ਗੁਰੂ ਕੀ ਸਾਧ ਸੰਗਤ ਜੀ, ਅੱਜ ਆਪਾਂ ਬਾਰਹ ਮਾਹ ਮਾਂਝ ਮਹੱਲਾ ਪੰਜਵਾਂ ਘਰ ਚੌਥਾ ਇਹਦੀ ਸੰਥਿਆ ਕਰ ਰਹੇ ਹਾਂ। ਆਓ ਆਰੰਭ ਕਰੀਏ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਾਰਹ ਮਾਹ ਮਾਂਝ ਮਹੱਲਾ ਪੰਜਵਾਂ ਘਰ ਚੌਥਾ।
ਬਾਰਹ ਮਾਹ ਮਾਂਝ ਮਹੱਲਾ ਪੰਜਵਾਂ ਘਰ ਚੌਥਾ।
ਹਾਂ, ਬਾਰਹ ਮਾਹ ਮਾਂਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ।
ਕਿਰਤ ਕਰਮ ਕੇ ਵਿਛੜ ਵਿਛੜੇ ਕਰ ਕਿਰਪਾ ਮੇਲੋ ਰਾਮ।
ਹਾਂ, ਕਿਰਤ ਕਰਮ ਕੇ ਵਿਛੋੜੇ, ਛੱਛੇ ਤੇ ਔਂਕੜ ਲੱਗੀ, ਵਿਛੋੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ।
ਚਾਰ ਕੁੰਟ ਦਹਿ ਦਿਸ ਭ੍ਰਮੈ ਥਕ ਆਏ ਪ੍ਰਭ ਕੀ ਛਾਮ।
ਸ਼ਾਮ ਨਹੀਂ ਕਹਿਣਾ ਜੀ, ਸਾਮ।
ਸਾਮ।
ਹਾਂ। ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ।
ਧਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ।
ਹਾਂ, ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ। ਜਨ ਬਿਨ ਜਨ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ।
ਜਲ ਬਿਨ ਸਾਖ ਕਮਲਾਵਤੀ ਉਪਜੈ ਨਾਹੀ ਦਾਮ।
ਹਰ ਨਾਹ ਨ ਮਿਲੀਐ ਸਾਜਨੈ ਕਤ ਪਾਈਐ ਬਿਸਰਾਮ।
ਹਰ ਨਾਹ ਨ ਮਿਲਿਐ ਸਾਜਨਾ ਕੰਤ ਪਾਈਐ ਵਿਸ਼ਰਾਮ।
ਹਰ ਨਾਹ ਨਾ ਮਿਲੀਐ ਸਾਜਨੈ ਕਤ ਪਾਈਐ ਬਿਸਰਾਮ। ਹਰ ਨਾਹ ਇੱਥੇ ਵਿਸ਼ਰਾਮ, ਇੱਥੇ ਠਮਕ, ਨਾ ਮਿਲੀਐ ਸਾਜਨੈ ਵਿਸ਼ਰਾਮ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟਾਈ,
ਜਿਤ ਘਰ ਹਰ ਕੰਤ ਨਾ ਪ੍ਰਗਟਈ,
ਭਠ ਨਗਰ ਸੇ ਗ੍ਰਾਮ।
ਭਟ ਨਗਰ ਸੇ ਗ੍ਰਾਮ।
ਸਰਬ ਸੀਗਾਰ ਤੰਬੋਲ ਰਸ,
ਸਰਬ ਸਿੰਗਾਰ ਤੰਬੋਲ ਰਸ।
ਸਣ ਦੇਹੀ ਸਭ ਖਾਮ।
ਸੁਣ ਦੇਹੀ ਸਭ ਖਾਮ।
ਪ੍ਰਭ ਸੁਆਮੀ ਕੰਤ ਵਿਹੂਣੀਆ,
ਪ੍ਰਭ ਸੁਆਮੀ ਕੰਤ ਵਿਹੂਣੀਆ।
ਮੀਤ ਸੱਜਣ ਸਭ ਜਾਮ।
ਮੀਤ ਸਜਣ ਸਭ ਜਾਨ।
ਨਾਨਕ ਕੀ ਬੇਨੰਤੀਆ,
ਨਾਨਕ ਕੀ ਬੇਨੰਤੀਆ।
ਕਰ ਕਿਰਪਾ ਦੀਜੈ ਨਾਮ।
ਕਰ ਕਿਰਪਾ ਦੀਜੈ ਨਾਮ।
ਹਰ ਮੇਲੋ ਸੁਆਮੀ ਸੰਗ ਪ੍ਰਭ,
ਹਰ ਮੇਲੋ ਸੁਆਮੀ ਸੰਗ ਪ੍ਰਭ।
ਜਿਸ ਕਾ ਨਿਹਚਲ ਧਾਮ।
ਜਿਸ ਕਾ ਨਿਹਚਲ ਧਾਮ।
ਚੇਤ ਗੋਵਿੰਦ ਅਰਾਧੀਐ,
ਚੇਤ ਗੋਵਿੰਦ ਆਰਾਧੀਐ।
ਹੋਵੈ ਆਨੰਦ ਘਣਾ।
ਹੋਵੈ ਅਨੰਦ ਘਣਾ।
ਸੰਤ ਜਨਾ ਮਿਲ ਪਾਈਐ,
ਸੰਤ ਜਨਾ ਮਿਲ ਪਾਈਐ।
ਰਸਨਾ ਨਾਮ ਭਣਾ।
ਰਸਨਾ ਨਾਮ ਭਣਾ।
ਜਿਨ ਪਾਇਆ ਪ੍ਰਭ ਆਪਣਾ,
ਜਿਨ ਪਾਇਆ ਪ੍ਰਭ ਆਪਣਾ।
ਆਏ ਤਿਸਹਿ ਗਣਾ।
ਆਏ ਤਿਸਹਿ ਗਣਾ।
ਇਕ ਖਿਨ ਤਿਸ ਬਿਨ ਜੀਵਣਾ,
ਇਕ ਖਿਨ ਤਿਸ ਬਿਨ ਜੀਵਣਾ।
ਬਿਰਥਾ ਜਨਮ ਜਣਾ।
ਬਿਰਥਾ ਜਨਮ ਜਣਾ।
ਜਲ ਥਲ ਮਹੀਅਲ ਪੂਰਿਆ,
ਜਲ ਥਲ ਮਹੀਅਲ ਪੂਰਿਆ।
ਰਵਿਆ ਵਿੱਚ ਵਣਾ।
ਰਵਿਆ ਵਿੱਚ ਵਣਾ।
ਸੋ ਪ੍ਰਭ ਚਿਤ ਨ ਆਵਈ,
ਸੋ ਪ੍ਰਭ ਚਿਤ ਨ ਆਵਈ।
ਕਿਤੜਾ ਦੁਖ ਗਣਾ।
ਕਿਤੜਾ ਦੁਖ ਘਣਾ।
ਤੇ ਕਿਤੜਾ ਦੁਖ ਗਣਾ।
ਕਿਤੜਾ ਦੁਖ ਗਣਾ।
ਹਾਂ, ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ,
ਜਿਨੀ ਰਾਵਿਆ ਸੋ ਪ੍ਰਭੂ।
ਤਿੰਨਾ ਭਾਗ ਮਣਾ।
ਤਿੰਨਾ ਭਾਗ ਮਣਾ।
ਹਰ ਦਰਸ਼ਨ ਕਉ ਮਨ ਲੋਚਦਾ,
ਹਰ ਦਰਸ਼ਨ ਕਉ ਮਨ ਲੋਚਦਾ।
ਨਾਨਕ ਪਿਆਸ ਮਨਾ।
ਨਾਨਕ ਪਿਆਸ ਮਨਾ।
ਚੇਤ ਮਿਲਾਏ ਸੋ ਪ੍ਰਭੂ,
ਚੇਤ ਮਿਲਾਏ ਸੋ ਪ੍ਰਭੂ।
ਤਿਸ ਕੈ ਪਾਇ ਲੱਗਾ।
ਤਿਸ ਕੈ ਪਾਏ ਲਗਾ।
ਵੈਸਾਖ ਧੀਰਨ ਕਿਉ ਵਾਢਿਆ,
ਵੈਸਾਖ ਧੀਰਨ ਕਿਉ ਵਾਢਿਆ।
ਜਿਨਾ ਬਰੋ ਪ੍ਰੇਮ ਵਿਛੋਹ।
ਜਿਨਾ ਪ੍ਰੇਮ ਵਿਛੋਹ।
ਹਰ ਸਾਜਣ ਪੁਰਖ ਵਿਸਾਰ ਕੈ,
ਹਰ ਸਾਜਨ ਪੁਰਖ ਵਿਸਾਰ ਕੈ।
ਲੱਗੀ ਮਾਇਆ ਧੋਹ।
ਲੱਗੀ ਮਾਇਆ ਧੋਹ।
ਪੁੱਤਰ ਕਲਤਰ ਨਾ ਸੰਗ ਧਨਾ,
ਪੁੱਤਰ ਕਲਤਰ ਨਾ ਸੰਗ ਧਨਾ।
ਹਰ ਅਬਿਨਾਸੀ ਊਹ।
ਹਰ ਅਵਿਨਾਸੀ ਓਹ।
ਪਲਚ ਪਲਚ ਸਗਲੀ ਮੁਈ,
ਪਲਚ ਪਲਚ ਸਗਲੀ ਮੋਈ।
ਮੂਈ ਨਹੀਂ ਜੀ, ਮੂਈ ਪਾਠ। ਪਲਚ ਪਲਚ ਸਗਲੀ ਮੁਈ,
ਪਲਚ ਪਲਚ ਸਗਲੀ ਮੋਈ।
ਝੂਠੈ ਧੰਦੈ ਮੋਹ।
ਝੂਠੈ ਧੰਦੈ ਮੋਹ।
ਇਕਸ ਹਰ ਕੇ ਨਾਮ ਬਿਨ,
ਇਕ ਸੋ ਹਰ ਕੇ ਨਾਮ ਬਿਨ।
ਅੱਗੇ ਲਈਐ ਖੋਹਿ।
ਅੱਗੇ ਲਹੀਐ ਖੋਹਿ।
ਅੱਗੈ ਲਈਐ ਖੋਹਿ।
ਅੱਗੇ ਲਈਐ ਖੋਇ।
ਦਈਓ ਵਿਸਾਰ ਵਿਗੁਚਣਾ।
ਦਇਓ ਵਿਸਾਰ ਵਿਲੋਚਨਾ।
ਪ੍ਰਭ ਬਿਨ ਅਵਰ ਨ ਕੋਇ।
ਪ੍ਰਭ ਬਿਨ ਅਵਰ ਨ ਕੋਇ।
ਹਾਂ, ਇਹ ਦਈਓ ਹੈ, ਦੱਦਾ ਈੜੀ ਬਿਹਾਰੀ ਊੜੇ ਦਾ ਮੂੰਹ ਖੁੱਲਾ, ਦਈਓ। ਦਈਓ ਵਿਸਾਰ ਵਿਖੁਚਣਾ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਣੀ ਜੋ ਲੱਗੇ,
ਪ੍ਰੀਤਮ ਚਰਣੀ ਜੋ ਲਗੇ,
ਤਿਨ ਕੀ ਨਿਰਮਲ ਸੋਇ।
ਤਿਨ ਕੀ ਨਿਰਮਲ ਸੋਇ।
ਨਾਨਕ ਕੀ ਪ੍ਰਭ ਬੇਨਤੀ,
ਨਾਨਕ ਕੀ ਪ੍ਰਭ ਬੇਨਤੀ,
ਪ੍ਰਭ ਮਿਲੋ ਪ੍ਰਾਪਤ ਹੋਏ।
ਪ੍ਰਭ ਮਿਲਹੁ ਪ੍ਰਾਪਤ ਹੋਏ।
ਵੈਸਾਖ ਸੁਹਾਵਾ ਤਾਂ ਲੱਗੈ,
ਵੈਸਾਖ ਸੁਹਾਵਾ ਤਾਂ ਲੱਗੈ,
ਜਾਂ ਸੰਤ ਭੇਟੈ ਹਰ ਸੋਏ।
ਜਾਂ ਸੰਤ ਭੇਟੈ ਹਰ ਸੋਇ।
ਹਰ ਜੇਠ ਜੁੜੰਦਾ ਲੋੜੀਐ,
ਹਰ ਜੇਠ ਨੰਦਾ ਲੋਰੀਐ,
ਜਿਸ ਅੱਗੈ ਸਭ ਨਿਵਾਨਾ।
ਜਿਸ ਅੱਗੇ ਸਭ ਨਮਨ।
ਹਰ ਸੱਜਣ ਦਾਵਣ ਲੱਗਿਆ,
ਹਰ ਸੱਜਣ ਬਾਵਨ ਲੱਗਿਆ,
ਕਿਸੈ ਨ ਦੇਈ ਬੰਨ।
ਕਿਸੈ ਨ ਦੇਈ ਬੰਨ।
ਮਾਣਕ ਮੋਤੀ ਨਾਮ ਪ੍ਰਭ,
ਮਾਣਕ ਮੋਤੀ ਨਾਮ ਪ੍ਰਭ,
ਉਨ ਲੱਗੈ ਨਾਹੀ ਸੰਨ।
ਉਨ ਲੱਗੈ ਨਾਹੀ ਸੰਨ।
ਹਾਂ, ਸੰਨ ਦਾ ਨੰਨਾ ਭਾਰੀ ਕਰਨਾ ਹੈ। ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ,
ਰੰਗ ਸਭੈ ਨਾਰਾਇਣ,
ਜੇਤੇ ਮਨ ਭਾਵਨਾ।
ਜੇਤੇ ਮਨ ਭਾਵਨ ਭਾਵਨ।
ਜੋ ਹਰ ਲੋੜੇ ਸੋ ਕਰੇ,
ਜੋ ਹਰ ਲੋੜੇ ਸੋ ਕਰੇ,
ਸੋਈ ਜੀਅ ਕਰਨ।
ਸੋਈ ਜੀਅ ਕਰਨ।
ਜੋ ਪ੍ਰਭ ਕੀਤੇ ਆਪਣੇ,
ਜੋ ਪ੍ਰਭ ਕੀਤੇ ਆਪਣੇ,
ਸੇਈ ਕਹੀਐ ਧੰਨ।
ਸੇਈ ਕਹੀਐ ਧੰਨ।
ਆਪਣ ਲਿਆ ਜੇ ਮਿਲੈ,
ਆਪਣ ਲਿਆ ਜੇ ਮਿਲੈ,
ਵਿਛੜ ਕਿਉ ਰੋਵੰਨ।
ਵਿਛੜ ਕਿਉ ਰੋਵਨ।
ਸਾਧੂ ਸੰਗ ਪ੍ਰਾਪਤੇ,
ਸਾਧੂ ਸੰਗ ਪ੍ਰਾਪਤੇ,
ਨਾਨਕ ਰੰਗ ਮਾਣਨ।
ਨਾਨਕ ਰੰਗ ਮਾਨ।
ਹਰ ਜੇਠ ਰੰਗੀਲਾ ਤਿਸ ਧਣੀ,
ਹਰ ਜੇਠ ਰੰਗੀਲਾ ਤਿਸ ਧਣੀ,
ਜਿਸ ਕੈ ਭਾਗ ਮਥੰਨ।
ਜਿਸ ਕੈ ਭਾਗ ਮਸੰਨ ਮਥੰਨ।
ਮਥੰਨ। ਆਸਾੜ ਤਪੰਦਾ ਤਿਸ ਲੱਗੈ,
ਆਸਾੜ ਤਪੰਦਾ ਤਿਸ ਲੱਗੈ,
ਹਰ ਨਾਹੁ ਨ ਜਿਨਾ ਪਾਸ।
ਹਰ ਨਾਹ ਨਾ ਜਿਨਾ ਪਾਸ।
ਜਗ ਜੀਵਨ ਪੁਰਖ ਤਿਆਗ ਕੈ,
ਜਗ ਜੀਵਨ ਪੁਰਖ ਤਿਆਗ ਕੈ,
ਮਾਨਸ ਸੰਧੀ ਆਸ।
ਮਾਨਸ ਸੰਧੀ ਆਸ।
ਦੁਇ ਭਾਇ ਵਿਗੁਚੀਐ,
ਦੁਇ ਭਾਏ ਵਿਗੁਚੀਐ,
ਗਲ ਪਈ ਸੋ ਜਮ ਕੀ ਫਾਸ।
ਗਲ ਪਈ ਸੋ ਜਮ ਕੀ ਫਾਸ।
ਹਾਂ, ਦੱਦਾ ਦੱਦੇ ਨੂੰ ਔਂਕੜ, ਈੜੀ ਸਿਹਾਰੀ, ਐੜੇ ਦਲਾਮਾ, ਦੁਐ ਦੁਐ ਭਾਇ ਬੂਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲਣੈ,
ਜਿਹਾ ਬੀਜੈ ਸੋ ਲਣੈ,
ਮੱਥੈ ਜੋ ਲਿਖਿਆਸ।
ਮੱਥੈ ਜੋ ਲਿਖਿਆਸ।
ਰੈਣ ਵਿਹਾਣੀ ਪਛਤਾਣੀ,
ਰੈਣ ਵਿਹਾਣੀ ਪਛਤਾਣੀ,
ਉਠ ਚਲੀ ਗਈ ਨਿਰਾਸ।
ਉਠ ਚੱਲੀ ਗਈ ਨਿਰਾਸ।
ਜਿਨ ਕਉ ਸਾਧੂ ਭੇਟੀਐ,
ਜਿਨ ਕਉ ਸਾਧੂ ਭੇਟੀਐ,
ਸੋ ਦਰਗਹਿ ਹੋਏ ਖਲਾਸ।
ਸੋ ਦਰਗਹਿ ਹੋਏ ਖਲਾਸ।
ਕਰ ਕਿਰਪਾ ਪ੍ਰਭ ਆਪਣੀ,
ਕਰ ਕਿਰਪਾ ਪ੍ਰਭ ਆਪਣੀ,
ਤੇਰੇ ਦਰਸ਼ਨ ਹੋਏ ਪਿਆਸ।
ਤੇਰੇ ਦਰਸ਼ਨ ਹੋਏ ਪਿਆਸ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ,
ਪ੍ਰਭ ਤੁਧ ਬਿਨ ਦੂਜਾ ਕੋ ਨਾਹੀ,
ਨਾਨਕ ਕੀ ਅਰਦਾਸ।
ਨਾਨਕ ਕੀ ਅਰਦਾਸ।
ਹਾਂ, ਇਹ ਪ੍ਰਭ ਤੇ ਠਮਕ ਲਾਉਣੀ ਹੈ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ,
ਆਸਾੜ ਸੁਹੰਦਾ ਤਿਸ ਲੱਗੈ,
ਜਿਸ ਮਨ ਹਰ ਚਰਨ ਨਿਵਾਸ।
ਜਿਸ ਮਨ ਹਰ ਚਰਨ ਨਿਵਾਸ।
ਸਾਵਣ ਸਰਸੀ ਕਾਮਣੀ,
ਸਾਵਣ ਸਰਸੀ ਕਾਮਣੀ,
ਕਾਮਣੀ ਕਾਮਣੀ, ਹਾਂ ਕਸ ਕੇ ਬੋਲਣਾ।
ਕਾਮਣੀ ਕਾਮਣੀ।
ਸਾਵਣ ਸਰਸੀ ਕਾਮਣੀ,
ਸਾਵਣ ਸਰਸੀ ਕਾਮਣੀ,
ਚਰਨ ਕਮਲ ਸਿਉ ਪਿਆਰ।
ਚਰਨ ਕਮਲ ਸੋ ਪਿਆਰ।
ਮਨ ਤਨ ਰਤਾ ਸਚ ਰੰਗ,
ਮਨ ਤਨ ਰਤਾ ਸਚ ਰੰਗ,
ਏਕੋ ਨਾਮ ਆਧਾਰ।
ਇੱਕੋ ਨਾਮ ਆਧਾਰ।
ਵਿਖਿਆ ਰੰਗ ਕੂੜਾਵਿਆ,
ਵਿਖਿਆ ਰੰਗ ਕੂੜਾਵਿਆ,
ਦਿਸਨ ਸਭੇ ਛਾਰ।
ਦਿਸਨ ਸਭੈ ਸਾਰ।
ਇਹ ਛਾਰ ਬੋਲਣਾ, ਕੁੰਡੀ ਵਾਲਾ ਛ, ਦੂਜਾ ਛੱਛਾ ਜਲੇਬੀ ਵਾਲਾ ਛਾਰ।
ਛਾਰ ਛਾਰ।
ਹਾਂ, ਸੁਆਹ। ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ,
ਹਰ ਅੰਮ੍ਰਿਤ ਬੂੰਦ ਸੁਹਾਵਣੀ,
ਮਿਲ ਸਾਧੂ ਪੀਵਨ ਹਾਰ।
ਮਿਲ ਸਾਧੂ ਪੀਵਨ ਹਾਰ।
ਵਣ ਤਿਣ ਪ੍ਰਭ ਸੰਗ ਮੌਲਿਆ,
ਵਣ ਤ੍ਰਿਣ ਤਿਣ ਪ੍ਰਭ ਸੰਗ ਮੋਲਿਆ,
ਹਾਂ, ਵਣ ਤਿਣ ਪ੍ਰਭ ਸੰਗ ਮੌਲਿਆ। ਸਮਰੱਥ ਪੁਰਖ ਅਪਾਰ।
ਸਮਰੱਥ ਪੁਰਖ ਅਪਾਰ।
ਹਾਂ, ਇਹ ਸਮਰੱਥ ਕਸ ਕੇ ਬੋਲਣਾ, ਸਮਰੱਥ ਪੁਰਖ ਅਪਾਰ। ਹਰ ਮਿਲਣਾ ਨੋ ਮਨ ਲੋਚਦਾ,
ਹਰ ਮਿਲਣਾ ਨੋ ਮਨ ਲੋਚਦਾ,
ਕਰਮ ਮਿਲਾਵਣ ਹਾਰ।
ਕਰਮ ਮਿਲਾਵਨ ਹਾਰ।
ਜਿਨੀ ਸਖੀਏ ਪ੍ਰਭ ਪਾਇਆ,
ਜਿਨੀ ਸਖੀਏ ਪ੍ਰਭ ਪਾਇਆ,
ਹਉ ਤਿਨ ਕੈ ਸਾਧ ਬਲਿਹਾਰ।
ਹਉ ਤਿਨ ਕੈ ਸਦ ਬਲਿਹਾਰ।
ਨਾਨਕ ਹਰਿ ਜੀ ਮਾਇਆ ਕਰ,
ਨਾਨਕ ਹਰਿ ਜੀ ਮਾਇਆ ਮਾਇਆ ਕਰ,
ਹਾਂ ਨਾਨਕ ਹਰਿ ਜੀ ਮਾਇਆ ਕਰ। ਸ਼ਬਦ ਸਵਾਰਨ ਹਾਰ।
ਸ਼ਬਦ ਸਵਾਰਨ ਹਾਰ।
ਸਾਵਣ ਤਿਨਾ ਸੁਹਾਗਣੀ,
ਸਾਵਣ ਤਿਨਾ ਸੁਹਾਗਣੀ,
ਜਿਨ ਰਾਮ ਨਾਮ ਉਰ ਹਾਰ।
ਜਿਨ ਰਾਮ ਨਾਮ ਗੁਰ ਹਾਰ।
ਹਾਂ, ਇਹ ਉਰ ਹਾਰ।
ਭਾਦੋਏ ਭਰਮ ਭੁਲਾਣੀਆਂ,
ਭਾਦੋਇ ਭਰਮ ਭੁਲਾਣੀਆਂ,
ਦੂਜੈ ਲੱਗਾ ਹੇਤ।
ਦੂਜਾ ਲੱਗਾ ਹੇਤ।
ਲੱਖ ਸੀਗਾਰ ਬਣਾਇਆ,
ਲੱਖ ਸੀਗਾਰ ਬਣਾਇਆ,
ਕਾਰਜ ਨਾਹੀ ਕੇਤ।
ਕਾਰਜ ਨਾਹੀ ਕੇਤ।
ਜਿਤ ਦਿਨ ਦੇਹ ਬਿਨਸਸੀ,
ਜਿਤ ਦਿਨ ਦੇਹ ਬਿਨਸਸੀ,
ਤਿਤ ਵੇਲੇ ਕਹਿਸਨ ਪ੍ਰੇਤ।
ਤਿਤ ਵੇਲੇ ਕਹਿ ਸਨ ਕਹਿ ਸਨ ਪ੍ਰੇਤ।
ਹਾਂ, ਜਿਤ ਦਿਨ ਇੱਥੇ ਠਮਕ, ਦੇਹ ਬਿਨਸ ਸੀ, ਦੋ ਸੱਸੇ ਲੱਗਿਆ, ਬਿਨਸ ਕਹਿ ਕੇ ਸੀ ਕਹਿਣਾ, ਬਿਨਸ ਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ,
ਪਕੜ ਚਲਾਇਨ ਦੂਤ ਜਮ,
ਕਿਸੈ ਨ ਦੇਨੀ ਭੇਤ।
ਕਿਸੈ ਨ ਦੇਨੀ ਭੇਤ।
ਛੱਡ ਖੜੋਤੇ ਖਿਨੈ ਮਾਹਿ,
ਛੱਡ ਖੜੋਤੇ ਖਿਨੈ ਮਾਹਿ,
ਜਿਨ ਸਿਉ ਲੱਗਾ ਹੇਤ।
ਜਿਨ ਸੋ ਲਗਾ ਹੇਤ।
ਹੱਥ ਮਰੋੜੈ ਤਨ ਕਪੇ,
ਹੱਥ ਮਰੋੜੈ ਤਨ ਕਪੈ,
ਸਿਆਹ ਹੋਆ ਸੇਤ।
ਸਿਆਹ ਹੋਆ ਹੋਆ ਸੇਤ।
ਹਾਂ, ਇਹ ਤਿੰਨ ਹਾਹੇ ਇਕੱਠੇ ਹੋ ਗਏ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਸਿਆਹ ਕਹਿ ਕੇ ਹੋ ਕਰਨਾ, ਸਿਆਹ ਹੋਆ ਸੇਤ, ਦੂਜਾ ਹੋਆ ਵੀ ਕਲੀਅਰ ਕਰਨਾ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਜਿਹਾ ਬੀਜੈ ਸੋ ਲੁਣੈ,
ਜਿਹਾ ਬੀਜੈ ਸੋ ਲੁਣੈ,
ਕਰਮਾ ਸੰਦੜਾ ਖੇਤ।
ਕਰਮਾ ਸੰਦੜਾ ਖੇਤ।
ਨਾਨਕ ਪ੍ਰਭ ਸਰਣਾਗਤੀ,
ਨਾਨਕ ਪ੍ਰਭ ਸਰਣਾਗਤੀ,
ਚਰਨ ਬੋਹਿਥ ਪ੍ਰਭ ਦੇਤ।
ਚਰਨ ਬੋਹਿਤ ਬੋਹਿਥ ਪ੍ਰਭ ਹੇਤ ਦੇਤ।
ਹਾਂ, ਚਰਨ ਬੋਹਿਥ ਥੱਥਾ ਲਾਉਣਾ ਹੈ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ,
ਜੇ ਭਾਦੋਇ ਨਰਕ ਨਾ ਪਾਈਐ,
ਰੱਖਣ ਵਾਲਾ ਹੇਤ।
ਗੁਰ ਗੁਰ ਰਖਣ ਵਾਲਾ ਹੇਤ।
ਹਾਂ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਅਸੁਨ ਪ੍ਰੇਮ ਉਮਾਹੜਾ,
ਅਸਨ ਪ੍ਰੇਮ ਮਾਹੜਾ,
ਕਿਉ ਮਿਲੀਐ ਹਰ ਜਾਏ।
ਕਿਉ ਮਿਲਿਐ ਹਰ ਜਾਇ।
ਮਨ ਤਨ ਪਿਆਸ ਦਰਸ਼ਨ ਘਣੀ,
ਮਨ ਤਨ ਪਿਆਸ ਦਰਸ਼ਨ ਘਣੀ,
ਕੋਈ ਆਣ ਮਿਲਾਵੈ ਮਾਇ।
ਕੋਈ ਆਣ ਮਿਲਾਵੈ ਮਾਇ।
ਸੰਤ ਸਹਾਈ ਪ੍ਰੇਮ ਕੇ,
ਸੰਤ ਸਹਾਈ ਪ੍ਰੇਮ ਕੇ,
ਹਉ ਤਿਨ ਕੈ ਲਾਗਾ ਪਾਏ।
ਹਉ ਹਉ ਤਿਨ ਕਾ ਲਾਗਾ ਪਾਏ।
ਵਿਣ ਪ੍ਰਭ ਕਿਉ ਸੁਖ ਪਾਈਐ,
ਬਿਨ ਪ੍ਰਭ ਕਿਉ ਸੁਖ ਪਾਈਆ,
ਦੂਜੀ ਨਾਹੀ ਜਾਏ।
ਦੂਜੀ ਨਾਹੀ ਜਾਏ।
ਜਿਨੀ ਚਾਖਿਆ ਪ੍ਰੇਮ ਰਸ,
ਜਿਨੀ ਚਾਖਿਆ ਪ੍ਰੇਮ ਰਸ,
ਸੇ ਤ੍ਰਿਪਤ ਰਹੇ ਆਗਾਏ।
ਸੇ ਤ੍ਰਿਪਤ ਰਹਿਆ ਅਘਾਇ।
ਆਪ ਤਿਆਗ ਬਿਨਤੀ ਕਰਹਿ,
ਆਪ ਤਿਆਗ ਬਿਨਤੀ ਕਰਹਿ,
ਲੇਹੁ ਪ੍ਰਭੂ ਲੜ ਲਾਏ।
ਦੇਹੁ ਪ੍ਰਭੂ ਲੜ ਲਾਇ।
ਜੋ ਹਰ ਕੰਤ ਮਿਲਾਈਆ,
ਜੋ ਹਰ ਕੰਤ ਮਿਲਾਈਆ,
ਸੇ ਵਿਛੁੜ ਕਤਹਿ ਨ ਜਾਏ।
ਸੇ ਵਿਸਰ ਕਤਹਿ ਨ ਜਾਏ।
ਹਾਂ, ਸੇ ਵਿਛੁੜ, ਛੱਛਾ ਦੇ ਔਂਕੜ ਲੱਗੀ ਹੋਈ, ਵਿਛੁੜ ਕਤਹਿ ਨ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ,
ਪ੍ਰਭ ਬਿਨ ਦੂਜਾ ਕੋ ਨਹੀਂ,
ਨਾਨਕ ਹਰ ਸਰਣਾਏ।
ਨਾਨਕ ਹਰ ਸਮਾਇ।
ਅਸੂ ਸੁਖੀ ਬਸੰਦੀਆ,
ਅਸੂ ਸੁਖੀ ਬਸੰਦੀਆ,
ਜਿਨਾ ਮਾਇਆ ਹਰ ਰਾਏ।
ਜਿਨਾ ਮਾਇਆ ਹਰ ਰਾਇ।
ਮਾਇਆ ਜੀ, ਅਸੂ ਸੁਖੀ ਵਸੰਦੀਆ, ਜਿਨਾ ਮਾਇਆ ਹਰ ਰਾਏ।
ਮਾਇਆ
ਕਤਕ ਕਰਮ ਕਮਾਵਣੇ,
ਕਤਕ ਕਰਮ ਕਮਾਵਣੇ,
ਦੋਸ ਨਾ ਕਾਹੂ ਜੋਗ।
ਦੋਸ ਨਾ ਕਾਹੂ ਜੋਗ।
ਪਰਮੇਸ਼ਰ ਤੇ ਭੁੱਲਿਆ,
ਪਰਮੇਸ਼ਰ ਤੇ ਭੁੱਲਿਆ,
ਵਿਆਪਨ ਸਭੇ ਰੋਗ।
ਵਿਆਪਨ ਸਭੈ ਰੋਗ।
ਬੇਮੁਖ ਹੋਏ RAM ਤੇ,
ਬੇਮੁਖ ਹੋਏ ਰਾਮ ਤੇ,
ਲੱਗਨ ਜਨਮ ਵਿਜੋਗ।
ਲੱਗਣ ਜਨਮ ਵਿਯੋਗ।
ਵਿਜੋਗ ਨਹੀਂ ਜੀ, ਵਿਜੋਗ, ਜਈਆ ਨਹੀਂ ਲਾਉਣਾ, ਜੱਜਾ ਲਾਉਣਾ।
ਵਿਯੋਗ ਵਿਯੋਗ
ਬੇਮੁਖ ਹੋਏ RAM ਤੇ, ਲੱਗਨ ਜਨਮ ਵਿਜੋਗ। ਹਾਂ ਜੀ, ਵਿਯੋਗ ਕਹਿ ਦਾਂਗੇ, ਜਈਆ ਲੱਗ ਜੂਗਾ। ਲੱਗਨ ਜਨਮ ਵਿਜੋਗ।
ਲੱਗਣ ਜਨਮ ਵਿਯੋਗ।
ਖਿਨ ਮੈਂ ਕੌੜੇ ਹੋਏ ਗਏ,
ਖਿਨ ਮਹਿ ਕੌੜੇ ਹੋਏ ਗਏ,
ਜਿਤੜੇ ਮਾਇਆ ਭੋਗ।
ਜਿਤੜੇ ਮਾਇਆ ਭੋਗ।
ਵਿੱਚ ਨਾ ਕੋਈ ਕਰ ਸਕੈ,
ਵਿੱਚ ਨਾ ਕੋਈ ਕਰ ਸਕੈ,
ਵਿੱਚ ਤੇ ਠਮਕ ਲਾਉਣੀ ਹੈ, ਵਿੱਚ ਨਾ ਕੋਈ ਕਰ ਸਕੈ। ਕਿਸ ਥੈ ਰੋਵਹਿ ਰੋਜ,
ਕਿਸ ਥੈ ਰੋਵੈ ਰੋਜ।
ਕੀਤਾ ਕਿਛੂ ਨਾ ਹੋਵਈ,
ਕੀਤਾ ਕਿਛੁ ਨਾ ਹੋਵਈ,
ਲਿਖਿਆ ਧੁਰ ਸੰਜੋਗ।
ਲਿਖਿਆ ਧੁਰ ਸੰਜੋਗ।
ਵੱਡ ਭਾਗੀ ਮੇਰਾ ਪ੍ਰਭ ਮਿਲੈ,
ਵਡ ਭਾਗੀ ਮੇਰਾ ਪ੍ਰਭ ਮਿਲੈ,
ਤਾਂ ਉਤਰਹਿ ਸਭ ਵਿਯੋਗ।
ਤਾਂ ਉਤਰਹਿ ਸਭ ਵਿਯੋਗ।
ਹਾਂ, ਇਹ ਵਿਯੋਗ ਪਾਠ। ਨਾਨਕ ਕਉ ਪ੍ਰਭ ਰਾਖ ਲੇਹ,
ਨਾਨਕ ਕਉ ਪ੍ਰਭ ਰਾਖ ਲੇਹ,
ਮੇਰੇ ਸਾਹਿਬ ਬੰਦੀ ਮੋਚ।
ਮੇਰੇ ਸਾਹਿਬ ਬੰਦੀ ਮੋਚ।
ਕਤਕ ਹੋਵੈ ਸਾਧ ਸੰਗ,
ਕਤਕ ਹੋਵੈ ਸਾਧ ਸੰਗ,
ਬਿਨਸੈ ਸਭੇ ਸੋਚ।
ਬਿਨਸੈ ਸਭੇ ਸੋਚ।
ਮੰਗਰ ਮਾਹਿ ਸੁਹੰਦੀਆ,
ਮੰਗਲ ਮਾਹਿ ਸੁਹੰਦੀਆ,
ਹਰ ਪਿਰ ਸੰਗ ਬੈਠੜੀਆ।
ਹਰ ਪਿਰ ਸੰਗ ਬੈਠੜੀਆ।
ਆਏ ਮੰਗਰ, ਮੰਮੇ ਤੇ ਟਿੱਪੀ ਘੱਗਾ ਰਾਰਾ, ਮੰਗਰ ਮਾਹਿ ਸੁਹੰਦੀਆ, ਹਰ ਪਿਰ ਸੰਗ ਬੈਠੜੀ ਆ। ਬੈਠੜੀ ਕਹਿ ਕੇ ਆਹ ਕਹਿਣਾ।
ਤਿਨ ਕੀ ਸੋਭਾ ਕਿਆ ਗਣੀ,
ਤਿਨ ਕੀ ਸੋਭਾ ਕਿਆ ਗਣੀ।
ਜੇ ਸਾਹਿਬ ਮੇਲੜੀਆ।
ਜੇ ਸਾਹਿਬ ਮੇਲੜੀਆ।
ਤਨ ਮਨ ਮੌਲਿਆ ਰਾਮ ਸਿਉ,
ਤਨ ਮਨ ਮੌਲਿਆ ਰਾਮ ਸਿਉ।
ਸੰਗ ਸਾਧ ਸਹੇਲੜੀਆ।
ਸੰਗ ਸਾਧ ਸਹੇਲੜੀਆ।
ਸਾਧ ਜਨਾ ਤੇ ਬਾਹਰੀ,
ਸਾਧ ਜਨਾ ਤੇ ਬਾਹਰੀ।
ਸੇ ਰਹਿਨ ਅਕੇਲੜੀਆ।
ਸੇ ਰਹਿਨ ਅਕੇਲੜੀਆ।
ਹਾਂ, ਅਕੇਲੜੀ ਕਹਿ ਕੇ ਆ, ਸੇ ਰਹਿਨ ਅਕੇਲੜੀ ਆ, ਅਕੇਲੜੀ ਤੋਂ ਤੋੜ ਕੇ ਆ, ਇਸ ਤਰ੍ਹਾਂ। ਤੈਨ ਦੁਖ ਨ ਕਬਹੂ ਉਤਰੈ,
ਤਿਨ ਦੁਖ ਨਾ ਕਬਹੂ ਉਤਰੈ।
ਸੇ ਜਮ ਕੈ ਵਸ ਪੜੀਆ।
ਸੇ ਜਮ ਕੈ ਵਸ ਪੜੀਆ।
ਜਿਨੀ ਰਾਵਿਆ ਪ੍ਰਭ ਆਪਣਾ,
ਜਿਨੀ ਰਾਵਿਆ ਪ੍ਰਭ ਆਪਣਾ।
ਸੇ ਦਿਸਨ ਨਿਤ ਖੜੀਆ।
ਸੇ ਦਿਸਨ ਨਿਤ ਖੜੀਆ।
ਰਤਨ ਜਵੇਹਰ ਲਾਲ ਹਰ,
ਰਤਨ ਚਲੇ ਹਰ ਲਾਲ ਹਰ।
ਕੰਠ ਤਿਨਾ ਜੜੀਆ।
ਕੰਠ ਤਿਨਾ ਜੜੀਆ।
ਨਾਨਕ ਬਾਂਛੈ ਧੂੜ ਤਿਨ,
ਨਾਨਕ ਬਾਂਛੈ ਧੂੜ ਤਿਨ।
ਪ੍ਰਭ ਸਰਣੀ ਦਰ ਪੜੀਆ।
ਪ੍ਰਭ ਸਰਣੀ ਦਰ ਪੜੀਆ।
ਮੰਗਰ ਪ੍ਰਭ ਆਰਾਧਣਾ,
ਮੰਗਲ ਪ੍ਰਭ ਆਰਾਧਨਾ।
ਆਰਾਧਣਾ, ਬਹੁੜ ਨਾ ਜਨਮੜੀਆ।
ਆਰਾਧਨਾ। ਬਹੁੜ ਨਾ ਜਨਮੜੀਆ।
ਪੋਖ ਤੁਖਾਰ ਨਾ ਵਿਆਪਈ।
ਪੋਖ ਤੁਆ ਤੁਖਾਰ ਨਾ ਵਿਆਪਈ।
ਹਾਂ, ਪੋਖ ਤੇ ਠਮਕ ਲਾ ਕੇ ਤੁਖਾਰ ਨਾ ਵਿਆਪਈ। ਕੰਠ ਮਿਲਿਆ ਹਰ ਨਾਹੁ,
ਕੰਠ ਮਿਲਿਆ ਹਰ ਨਾਮ।
ਮਨ ਵੇਧਿਆ ਚਰਨਾਰ ਬਿੰਦ,
ਮਨ ਵੇਧਿਆ ਚਰਨਾਰ ਬਿੰਦ।
ਦਰਸ਼ਨ ਲੱਗੜਾ ਸਾਹੁ।
ਦਰਸ਼ਨ ਲਗੜਾ ਸਾਹੁ।
ਓਟ ਗੋਬਿੰਦ ਗੋਪਾਲ ਰਾਏ,
ਕੋਟ ਗੋਬਿੰਦ ਗੋਪਾਲ ਰਾਏ।
ਸੇਵਾ ਸੁਆਮੀ ਲਾਹੁ।
ਸੇਵਾ ਸੁਆਮੀ ਲਾਹੁ।
ਵਿਖਿਆ ਪੋਹਿ ਨ ਸਕਈ।
ਵਿਖਿਆ ਪੋਹਿ ਨ ਸਾਕਈ।
ਹਾਂ, ਵਿਖਿਆ ਠਮਕ ਲਾ ਕੇ ਪੋਹੇ ਨ ਸਕਈ, ਈੜੀ ਲਾਈ ਹੈ।
ਸਕਈ।
ਵਿਖਿਆ ਪੋਹੇ ਨ ਸਕਈ, ਮਿਲ ਸਾਧੂ ਗੁਣ ਗਾਹੁ।
ਮਿਲ ਸਾਧੂ ਗੁਣ ਗਾਹੁ।
ਜਹ ਤੇ ਉਪਜੀ ਤਹ ਮਿਲੀ,
ਜਹ ਜਹ ਤੇ ਉਪਜੀ ਤਹ ਮਿਲੀ।
ਸੱਚੀ ਪ੍ਰੀਤ ਸਮਾਹੁ।
ਸੱਚੀ ਪ੍ਰੀਤ ਸਮਾਹੁ।
ਕਰ ਗਹਿ ਲੀਨੀ ਪਾਰ ਬ੍ਰਹਮ।
ਕਰ ਕਹਿ ਲੀਨੀ ਪਾਰ ਬ੍ਰਹਮ।
ਹਾਂ, ਕਰ ਗਹਿ ਲੀਨੀ ਪਾਰ ਬ੍ਰਹਮ, ਕਰ ਗਹਿ ਨਹੀਂ ਇਕੱਠਾ ਕਰਨਾ, ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੁੜਿਆਹੁ।
ਬਹੁੜ ਨਾ ਵਿਛੜਿਆ।
ਵਿਛੁੜਿਆਹੁ।
ਵਿਛੁੜੀ ਵਿਛੜਿਆ।
ਹਾਂ, ਵਿਛੁੜੀ ਕਹਿ ਕੇ ਆਹੁ। ਬਾਰ ਜਾਓ ਲੱਖ ਬੇਰੀਆ,
ਬਾਰ ਜਾਉ ਲਖ ਬੇਰੀਆ।
ਹਰ ਸੱਜਣ ਅਗਮ ਅਗਾਹੁ।
ਹਰ ਸੱਜਣ ਅਗਮ ਅਗਾਹੁ।
ਸਰਮ ਪਈ ਨਾਰਾਇਣੈ।
ਸ਼ਰਨ ਪਈ ਨਾਰਾਇਣ।
ਸ਼ਰਮ ਨਹੀਂ ਕਹਿਣਾ ਜੀ, ਸਰਮ ਹੈ।
ਸ਼ਰਨ।
ਸਰਮ ਪਈ ਲਾ ਨਾਰਾਇਣੈ।
ਸ਼ਰਨ ਸ਼ਰਨ ਪਈ ਨਾਰਾਇਣ।
ਨਾਨਕ ਦਰ ਪਈਆਹੁ।
ਨਾਨਕ ਦਰ ਪਈਆ।
ਪੋਖ ਸੁਹੰਦਾ ਸਰਬ ਸੁਖ।
ਪੋਖ ਸੁਹੰਦਾ ਸਰਬ ਸੁਖ।
ਜਿਸ ਬਖਸੇ ਵੇ ਪਰਵਾਹੁ।
ਜਿਸ ਬਖਸ਼ੇ ਬੇਪਰਵਾਹ।
ਜਿਸ ਬਖਸੇ, ਖੱਖਾ ਜਾ ਲਾ ਕੇ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸੇ ਵੇ ਪਰਵਾਹ। ਮਾਘ ਮਜਨ ਸੰਗ ਸਾਧੂਆ।
ਮਾਘ ਮੰਜਨ ਸੰਗ ਸਾਧੂਆ।
ਆਏ ਮਜਨ, ਮੱਜਨ ਪਾਠ ਹੈ, ਮੰਜਨ ਨਹੀਂ ਹੈ ਜੀ। ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ।
ਧੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਇ ਸੁਣ।
ਹਰ ਕਾ ਨਾਮ ਧਿਆਏ ਸੁਣ।
ਜਿਸ ਸਭਨਾ ਨੂੰ ਕਰ ਦਾਨ।
ਸਭਨੋ ਸਭਨਾ ਨੂੰ ਕਰ ਦਾਨ।
ਹਰ ਕਾ ਨਾਮ ਧਿਆਇ ਸੁਣ।
ਹਰ ਕਾ ਨਾਮ ਧਿਆਏ ਸੁਣ।
ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ।
ਜਨਮ ਕਰਮ ਮਲ ਉਤਰੈ।
ਜਨਮ ਜਨਮ ਕਰਮ ਮਨ ਉਤਰੈ।
ਮਨ ਤੇ ਜਾਇ ਗੁਮਾਨ।
ਮਨ ਤੇ ਜਾਏ ਗੁਮਾਨ।
ਕਾਮ ਕ੍ਰੋਧ ਨਾ ਮੋਹੀਐ।
ਕਾਮ ਕ੍ਰੋਧ ਨਾ ਮੋਹੀਐ ਮੋਹੀਐ।
ਬਿਨਸੈ ਲੋਭ ਸੁਆਨ।
ਬਿਨਸੈ ਲੋਭ ਸੁਆਨ।
ਸੱਚੈ ਮਾਰਗ ਚਲਦਿਆ।
ਸੱਚੈ ਮਾਰਗ ਚਲਦਿਆਂ।
ਉਸਤਤ ਕਰੇ ਜਹਾਨ।
ਉਸਤਤ ਕਰੇ ਜਹਾਨ।
ਅਠਸਠ ਤੀਰਥ ਸਗਲ ਪੁੰਨ।
ਅਠਸਠ ਤੀਰਥ ਸਗਲ ਪੁੰਨ।
ਜੀਅ ਦਇਆ ਪਰਵਾਨ।
ਜੀਅ ਦਇਆ ਪਰਵਾਨ।
ਜਿਸਨੋ ਦੇਵੈ ਦਇਆ ਕਰ।
ਜਿਸਨੂੰ ਦੇਵੇ ਦਇਆ ਕਰ।
ਜਿਸਨੋ ਦੇਵੈ ਦਇਆ ਕਰ।
ਜਿਸਨੂੰ ਦੇਵਾ ਦੇਵਾ ਦਇਆ ਕਰ।
ਸੋਈ ਪੁਰਖ ਸੁਜਾਨ।
ਸੋਈ ਪੁਰਖ ਸੁਜਾਨ।
ਜਿਨਾ ਮਿਲਿਆ ਪ੍ਰਭ ਆਪਣਾ।
ਜਿਨਾ ਮਿਲਿਆ ਪ੍ਰਭ ਆਪਣਾ।
ਨਾਨਕ ਤਿਨ ਕੁਰਬਾਨ।
ਨਾਨਕ ਤਿਨ ਕੁਰਬਾਨ।
ਮਾਘ ਸੁੱਚੇ ਸੇ ਕਾਂਢੀਐ।
ਮਾਘ ਸੁੱਚੇ ਸੁੱਚੇ ਸੇ ਕਾਢੀਐ।
ਕਾਂਢੀਐ।
ਕਾਢੀਐ।
ਹਾਂ, ਕੱਕਾਂ ਦੇ ਉੱਤੇ ਬਿੰਦੀ ਲੱਗੀ, ਕਾਂਢੀਐ। ਜਿਨ ਪੂਰਾ ਗੁਰ ਮਿਹਰਬਾਨ।
ਜਿਨ ਪੂਰਾ ਗੁਰ ਮਿਹਰਬਾਨ।
ਮਿਹਰਬਾਨ ਜੀ, ਮਿਹਰ ਨਹੀਂ, ਹਾਂ ਮਿਹਰਬਾਨ।
ਮਿਹਰ।
ਮੰਮੇ ਤਲਾਮਾ ਤਾਂ ਮਿਹਰਬਾਨ ਬਣੂ, ਮਿਹਰਬਾਨ। ਜਿਨ ਪੂਰਾ ਗੁਰ ਮਿਹਰਬਾਨ। ਫਲ ਗੁਣ ਆਨੰਦ ਉਪਾਰਜਨ।
ਫਲ ਗੁਣ ਆਨੰਦ ਉਪਾਰਜਨਾ।
ਫਲ ਗੁਣ ਆਨੰਦ ਉਪਾਰਜਨਾ।
ਫਲ ਗੁਣ ਆਨੰਦ ਉਪਾਰਜਨਾ।
ਹਾਂ, ਫਲ ਗੁਣ ਤੇ ਠਮਕ ਜੀ ਲਾ ਕੇ ਆਨੰਦ ਉਪਾਰਜਨਾ। ਹਰ ਸੱਜਣ ਪ੍ਰਗਟੇ ਆਏ,
ਹਰ ਸੱਜਣ ਪ੍ਰਗਟੇ ਆਏ।
ਸੰਤ ਸਹਾਈ RAM ਕੇ,
ਸੰਤ ਸਹਾਈ ਰਾਮ ਕੇ।
ਕਰ ਕਿਰਪਾ ਦੀਆ ਮਿਲਾਏ।
ਕਰ ਕਿਰਪਾ ਦੀਆ ਮਿਲਾਏ।
ਸੇਜ ਸੁਹਾਵੀ ਸਰਬ ਸੁਖ,
ਸੇਜ ਸੁਹਾਵੀ ਸਰਬ ਸੁਖ।
ਹੁਣ ਦੁਖਾ ਨਾਹੀ ਜਾਏ।
ਹੁਣ ਦੁਖ ਨਾਹੀ ਜਾਏ।
ਇਛ ਪੁੰਨੀ ਵੱਡ ਭਾਗਣੀ,
ਇਛ ਪੁਨੀ ਵਡ ਭਾਗਣੀ।
ਵੱਡ ਭਾਗਣੀ, ਹਾਂ ਵੱਡ ਡੱਡੇ ਨਾਲ।
ਵਡ ਭਾਗਣੀ।
ਇਛ ਪੁੰਨੀ ਵੱਡ ਭਾਗਣੀ, ਵਰ ਪਾਇਆ ਹਰ ਰਾਏ।
ਵਰ ਪਾਇਆ ਹਰ ਰਾਏ।
ਮਿਲ ਸਹੀਆ ਮੰਗਲ ਗਾਵਹੀ,
ਮਿਲ ਸਹੀਆ ਮੰਗਲ ਗਾਵਹਿ।
ਗੀਤ ਗੋਬਿੰਦ ਅਲਾਏ।
ਗੀਤ ਗੋਬਿੰਦ ਅਲਾਇ।
ਹਰ ਜਿਹਾ ਅਵਰ ਨ ਦਿਸਈ,
ਹਰ ਜਿਹਾ ਅਵਰ ਨ ਦਿਸਈ।
ਕੋਈ ਦੂਜਾ ਲਵੈ ਨ ਲਾਏ।
ਕੋਈ ਦੂਜਾ ਲਵੇ ਨਾ ਲਾਏ।
ਹਲਤ ਪਲਤ ਸਵਾਰਿਓ ਨ,
ਹਲਤ ਪਲਤ ਸਵਾਰਿਓ
ਨਿਹਚਲ ਦਿੱਤੀਆਂ ਨ ਜਾਏ।
ਨਿਹਚਲ ਦਿੱਤਿਆ ਨ ਜਾਏ।
ਹਾਂ, ਸਵਾਰਿਓ ਨ, ਨਿਹਚਲ ਦਿੱਤੀ ਨ ਜਾਏ, ਉਹ ਸਿਹਾਰੀ ਇੱਥੇ ਬਿਹਾਰੀ ਹੈ। ਸੰਸਾਰ ਸਾਗਰ ਤੇ ਰਖਿਆ ਨ,
ਸੰਸਾਰ ਸਾਗਰ ਤੇ ਰਖਿਆ।
ਬਹੁੜ ਨਾ ਜਨਮੈ ਧਾਇ।
ਬਹੁੜ ਨਾ ਜਨਮੈ ਧਾਇ।
ਜਿਹਬਾ ਏਕ ਅਨੇਕ ਗੁਣ,
ਜਿਹਵਾ ਏਕ ਅਨੇਕ ਗੁਣ।
ਹਾਂ ਜਿਹਬਾ ਏਕ ਠਮਕ ਅਨੇਕ ਗੁਣ ਵਿਸ਼ਰਾਮ। ਤਰੇ ਨਾਨਕ ਚਰਣੀ ਪਾਏ,
ਤਰੇ ਨਾਨਕ ਚਰਣੀ ਪਾਏ।
ਫਲ ਗੁਣ ਨਿਤ ਸਲਾਹੀਐ,
ਹਰ ਗੁਣ ਨਿਤ ਸਲਾਹੀਐ।
ਜਿਸਨੋ ਤਿਲ ਨਾ ਤਮਾਏ।
ਜਿਸਨੋ ਤਿਲ ਨਾ ਤਮਾਏ।
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ।
ਤਿਨ ਕੇ ਕਾਜ ਸਰੇ।
ਤਿਨ ਕੇ ਕਾਜ ਸਰੇ।
ਹਰ ਗੁਰ ਪੂਰਾ ਆਰਾਧਿਆ,
ਹਰ ਗੁਰ ਪੂਰਾ ਆਰਾਧਿਆ।
ਦਰਗਹਿ ਸੱਚ ਖਰੇ।
ਦਰਗਹਿ ਸੱਚ ਖਰੇ।
ਸਰਬ ਸੁਖਾ ਨਿਧ ਚਰਨ ਹਰ,
ਸਰਬ ਸੁਖਾ ਨਿਤ ਚਰਨ ਹਰ।
ਭਉ ਜਲ ਬਿਖਮ ਤਰੇ।
ਭਉ ਜਲ ਬਿਖਮ ਤਰੇ।
ਆੜਾ ਭਉ ਜਲ ਪਾਠ ਇਕੱਠਾ ਕਰਨਾ, ਭਉ ਜਲ ਐ ਨਹੀਂ ਕਰਨਾ। ਸਰਬ ਸੁਖਾ ਨਿਧ ਚਰਨ ਹਰ, ਭਉ ਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ,
ਪ੍ਰੇਮ ਭਗਤ ਤਿਨ ਪਾਈਆ।
ਵਿਖਿਆ ਨਾਹਿ ਜਰੇ।
ਵਿਖਿਆ ਨਾਹਿ ਜਰੇ।
ਕੂੜ ਗਏ ਦੁਬਿਧਾ ਨਸੀ,
ਕੂੜ ਗਏ ਦੁਬਿਧਾ ਨਸ਼ੀ।
ਕੂੜ ਗਏ ਦੁਬਿਧਾ ਨੱਸੀ।
ਦੁਬਿਧਾ।
ਹਾਂ, ਦੁਬਿਧਾ ਨੱਸੀ ਕਹਿਣਾ, ਅਧਿਕ ਲਾ ਕੇ। ਕੂੜ ਗਏ ਦੁਬਿਧਾ ਨਸੀ।
ਕੂੜ ਗਏ ਦੁਬਿਧਾ ਨਸੀ।
ਪੂਰਨ ਸੱਚ ਭਰੇ।
ਪੂਰਨ ਸੱਚ ਭਰੇ।
ਪਾਰ ਬ੍ਰਹਮ ਪ੍ਰਭ ਸੇਵਦੇ।
ਪਾਰ ਬ੍ਰਹਮ ਪ੍ਰਭ ਸੇਵਦੇ।
ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਮਾਹ ਦਿਵਸ ਮੂਰਤ ਭਲੇ।
ਮਹਾ ਦਿਵਸ ਮੂਰਤ ਭਲੇ।
ਜਿਸ ਕਉ ਨਦਰ ਕਰੇ।
ਜਿਸ ਕਉ ਨਦਰ ਕਰੇ।
ਹਾਂ, ਮਾਹ ਦਿਵਸ, ਮਾਹ, ਮਾਹਾ ਨਹੀਂ ਕਹਿਣਾ, ਮਾਹ ਕਹਿ ਕੇ, ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ।
ਮਾਹ।
ਨਾਨਕ ਮੰਗੈ ਦਰਸ ਦਾਨ।
ਨਾਨਕ ਮੰਗੈ ਦਰਸ ਦਾਨ।
ਕਿਰਪਾ ਕਰਹੁ ਹਰੀ।
ਕਿਰਪਾ ਕਰੋ ਹਰਿ।
ਮਾਹ ਦਿਵਸ ਮੂਰਤ ਭਲੇ।
ਮਾਹ ਮਹਾ ਦਿਵਸ ਮੂਰਤ ਭਲੇ।
ਜਿਸ ਕਉ ਨਦਰ ਕਰੇ।
ਜਿਸ ਕਉ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ।
ਨਾਨਕ ਮੰਗੈ ਦਰਸ ਦਾਨ।
ਕਿਰਪਾ ਕਰਹੁ ਹਰੀ।
ਕਿਰਪਾ ਕਰੋ ਹਰਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।